ਸੀਨੀਅਰ ਸਟੇਟ ਮੈਂਬਰਸ ਸਾਰਿਆਂ ਨੂੰ ਨਕੋਦਰ ਮੰਡਲ ਵੱਲੋਂ ਪ੍ਰਣਾਮ। ਸਾਡੇ ਸਮਕਸ਼ ਬੈਠੇ ਹੋਏ ਜਿੰਨੇ ਵੀ ਮੈਂਬਰਸ ਆ, ਜ਼ਿਲ੍ਹਾ ਪ੍ਰਧਾਨ ਮਨੀਸ਼ ਧੀਰ ਜੀ, ਵਿਜੇ ਸਾਹਿਬ,
ਅਜੇ ਭਾਈ ਇੱਥੇ ਪੁੰਜੇ ਨਹੀਂ ਬਣਾ ਉੱਧਰ ਆ ਜਾਓ। ਇੱਧਰ ਆ
ਕੋਈ ਨਹੀਂ, ਕੋਈ ਨਹੀਂ ਯਾਰ, ਇੱਧਰ ਠੀਕ ਵੜਦਾ ਸਗੋਂ।
ਉਹਦਾ ਬੰਦ ਕਰਨ ਫਿਰਦੇ ਆ।
ਸਾਡੇ ਨਕੋਦਰ ਮੰਡਲ ਦੇ ਪ੍ਰਧਾਨ ਅਜੇ ਬਜਾਜ ਜੀ, ਦਿੱਲੀ ਭਾਜੀ, ਰਿੰਕਾ ਬਾਂਸਲ ਜੀ ਤੇ ਮੇਰੇ ਤਮਾਮ ਸਾਥੀਆਂ ਨੂੰ ਅੱਜ ਦੇ ਇਸ ਦਿਨ ਦੀ ਵਧਾਈ ਇਸ ਕਰਕੇ ਦੇਣਾ ਚਾਹਾਂਗਾ ਕਿ ਸਾਡਾ ਮੰਡਲ ਜਿਹੜਾ ਉਹ ਵਿਸਤਾਰ ਹੋਣ ਜਾ ਰਿਹਾ, ਤਾਂ ਜਿਹਦੀ ਅੱਜ ਅਸੀਂ ਸਮੀਖਿਆ ਕਰਾਂਗੇ ਵੀ ਇਹ ਹੋਰ ਜ਼ਿਆਦਾ ਵਿਸਤਾਰ ਹੋਵੇ ਤਾਂ ਸਾਡੇ ਨਾਲ ਹੋਰ ਮੈਂਬਰਸ ਸਾਡੇ ਨਾਲ ਜੁੜਨ। ਇਹ ਇਸ ਕਰਕੇ ਸਾਡੇ ਨਾਲ ਜੁੜ ਰਹੇ ਆ, ਪਹਿਲੋਂ ਅਸੀਂ ਇੱਥੇ ਦੇਖਿਆ ਵੀ ਸਾਡੇ ਕੋਲ ਕੁਛ ਵੀ ਨਹੀਂ ਸੀਗਾ। ਜਦੋਂ ਅਸੀਂ ਪਹਿਲੀਆਂ ਜਿਮਨੀ ਚੋਣਾਂ ਲੜੀਆਂ, 10,000 ਵੋਟਾਂ ਸੀ ਸਾਰੀਆਂ, 10,147। ਉਸ ਤੋਂ ਬਾਅਦ ਅਸੀਂ ਹੌਲੀ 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 ਵਿਸਤਾਰ ਕਰਦੇ ਗਏ, ਜਿਹੜਾ ਯੁਵਾ ਵੀ ਸਾਡੇ ਨਾਲ ਰਿਹਾ। ਅੱਜ ਯੁਵਾ ਨਾਲ ਜੁੜਨ ਦੇ ਕਾਰਨ ਸਾਡੇ ਇਸ ਮੰਡਲ ਦਾ ਵਿਸਤਾਰ ਹੋਰ ਜ਼ਿਆਦਾ ਹੋਇਆ, ਕਿਉਂਕਿ ਜਦੋਂ ਯੁਵਾ ਸਮਝਣ ਲੱਗ ਪਵੇ ਨੀਤੀਆਂ ਨੂੰ, ਉਸ ਟਾਈਮ ਇਹ ਸਮਝੋ ਵੀ ਸਾਡੇ ਦੇਸ਼ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਘਰ ਦਾ, ਸਾਡੇ ਬਾਹਰ ਦਾ ਵਿਸਤਾਰ ਚੰਗੀ ਤਰ੍ਹਾਂ ਹੋ ਰਿਹਾ। ਤਾਂ ਅੱਜ ਜਿਹੜੇ ਮੈਂਬਰਸ ਅਸੀਂ ਜਿਹਨਾਂ ਨੂੰ ਪ੍ਰਮੋਟ ਕਰਨ ਜਾ ਰਹੇ ਹਾਂ ਜਾਂ ਜਿਨ੍ਹਾਂ ਨੂੰ ਅੱਜ ਮੰਡਲ ਦੇ ਵਿੱਚ ਸ਼ਾਮਿਲ ਕਰਨ ਜਾ ਰਹੇ ਹਾਂ, ਮੈਂ ਆਪਣੇ ਮੰਡਲ ਪ੍ਰਧਾਨ ਨੂੰ ਬੇਨਤੀ ਕਰਾਂਗਾ ਵੀ ਉਹ ਮਨੀਸ਼ ਧੀਰ ਜੀ ਨੂੰ ਉਹਨਾਂ ਦੀ ਪਹਿਚਾਣ ਕਰਾਉਣ।
ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਦੀ ਵਿਸ਼ੇਸ਼ ਬੈਠਕ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਨੀਸ਼ ਧੀਰ ਜੀ ਦੀ ਅਧਿਅਕਸ਼ਤਾ ਦੇ ਵਿੱਚ, ਸਾਡੇ ਨਕੋਦਰ ਮੰਡਲ ਦੇ ਪ੍ਰਧਾਨ ਸ਼੍ਰੀ ਅਜੇ ਬਜਾਜ ਜੀ ਦੀ ਰਹਿਨੁਮਾਈ ਦੇ ਹੇਠ ਆਪਾਂ ਸਾਰੇ ਸਾਥੀ ਅੱਜ ਇਕੱਠੇ ਹੋਏ ਹਾਂ। ਸਾਡੇ ਵਿੱਚ ਸਤਿਕਾਰਯੋਗ ਸਾਡੇ ਸੀਨੀਅਰ ਮੈਂਬਰ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸਾਡੀ ਪਾਰਟੀ ਨੂੰ ਦਿੱਤਾ, ਸ਼੍ਰੀ ਵਿਜੇ ਭਟਨਾਗਰ ਜੀ, ਅਸ਼ੋਕ ਜੈਨ ਜੀ ਤੇ ਅਸ਼ਵਨੀ ਸ਼ਰਮਾ ਜੀ, ਤੇ ਆਪਾਂ ਸਾਰੇ ਜਿਹੜੇ ਵੱਖ-ਵੱਖ ਜ਼ਿੰਮੇਵਾਰੀਆਂ ਤੇ ਪਾਰਟੀ ਦਾ ਕੰਮ ਕਰਦੇ ਆਏ ਹਾਂ। ਸੋ ਸਾਥੀਓ, ਮੇਰੇ ਤੋਂ ਪਹਿਲਾਂ ਅੰਕੁਸ਼ ਜੀ ਨੇ ਬੜੀ ਵਧੀਆ ਗੱਲ ਕੀਤੀ ਆ ਕਿ ਆ ਜਿਹੜਾ ਸਮਾਂ ਆ, ਜਿਹੜਾ ਇਹ ਦੌਰ ਆ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਮੈਨੂੰ ਲੱਗਦਾ ਕਿ ਅਸੀਂ ਇੱਕ ਇਹੋ ਜਿਹੇ ਪਲੇਟਫਾਰਮ ਤੇ ਖੜੇ ਆ ਜਿਹਦੇ ਵਿੱਚ ਜਾਂ ਤੇ ਬੜਾ ਜਿਹੜਾ ਸਾਡਾ ਉਚਾਈ ਤੇ ਦੇਸ਼ ਜਾ ਸਕਦਾ ਜਾਂ ਬਿਲਕੁਲ ਥੱਲੇ ਜਿਹੜਾ ਉਹ ਆ ਸਕਦਾ, ਕਿਉਂਕਿ ਬੜੀਆਂ ਜਿਹੜੀਆਂ ਨਕਾਰਾਤਮਕ ਸ਼ਕਤੀਆਂ ਆ ਉਹ ਸਾਡੇ ਦੇਸ਼ ਨੂੰ ਸਿੱਟਣ ਵਾਸਤੇ ਬੈਠੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿ ਦੇਣੀ ਚਾਹੁੰਦਾ ਕਿ ਆਪਾਂ ਜਿੰਨੇ ਕਾਰਜਕਰਤਾ ਅੱਜ ਇੱਥੇ ਬੈਠੇ ਆ, ਮੈਨੂੰ ਲੱਗਦਾ ਕਿ ਭਾਵੇਂ ਸੱਤਾ ਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਕਾਂਗਰਸ ਪਾਰਟੀ ਨੇ ਇਸ ਪੰਜਾਬ ਤੇ ਰਾਜ ਕੀਤਾ, ਚਾਹੇ ਉਹ ਅਕਾਲੀ ਦਲ ਆ, ਇੰਨੇ ਕਾਰਜਕਰਤਾ ਕਦੀ ਉਹਨਾਂ ਕੋਲ ਅੱਜ ਵੀ ਮੀਟਿੰਗਾਂ ਦੇ ਵਿੱਚ ਇਕੱਠੇ ਨਹੀਂ ਹੁੰਦੇ, ਭਾਵੇਂ ਉਹ ਸਰਕਾਰਾਂ ਦੇ ਵਿੱਚ ਆ। ਸੋ ਜਿੱਥੇ ਜਿਹੜੀਆਂ ਅੱਜ ਮੰਡਲ ਦੇ ਵਿੱਚ ਨਵੀਆਂ ਨਿਯੁਕਤੀਆਂ ਹੋਣੀਆਂ ਤੇ ਜਿਹੜੇ ਨਵੇਂ ਅਹੁਦੇ ਆਪਾਂ ਅੱਜ ਸਾਰੇ ਕਾਰਜਕਰਤਾਵਾਂ ਨੂੰ ਦੇਣੇ ਆ, ਮੈਂ ਕਹੂੰਗਾ ਕਿ ਇਸ ਅਹੁਦੇ ਨੂੰ ਆਪਾਂ ਜ਼ਿੰਮੇਵਾਰੀ ਦੇ ਤੌਰ ਤੇ ਜਿਹੜਾ ਇਹਨੂੰ ਸਮਝਣਾ, ਤਾਂ ਕਿ ਜਿਹੜੀ ਆਪਾਂ ਆਪਣੇ ਇਸ ਅਹੁਦੇ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਜਿੱਥੇ ਵੱਡਿਆਂ ਦਾ ਸਤਿਕਾਰ ਕਰਨਾ, ਉੱਥੇ ਆਪਣੀ ਪਾਰਟੀ ਦਾ ਵੀ ਜਿਹੜਾ ਆਪਾਂ ਝੰਡਾ ਬੁਲੰਦ ਕਰਨਾ। ਸੋ ਮੈਂ ਆਪਣੀ ਬਾਣੀ ਨੂੰ ਇੱਥੇ ਵਿਰਾਮ ਦਿੰਦਾ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ, ਜੈ। ਮੈਂ ਮੰਚ ਤੇ ਬੇਨਤੀ ਕਰਦਾ ਸ਼੍ਰੀ ਕਾਕੂ ਸਹੋਤਾ ਜੀ ਨੂੰ, ਜਿਨ੍ਹਾਂ ਨੂੰ ਕਿ ਅੱਜ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਐਸਸੀ ਮੋਰਚੇ ਦਾ ਜਿਹੜਾ ਵਾਈਸ ਪ੍ਰਧਾਨ ਅੱਜ ਨਿਯੁਕਤ ਕਰਨ ਜਾ ਰਹੇ ਨੇ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ।
ਹਾਰ ਪਾਓ ਜੀ, ਹਾਰ ਪਾਓ ਦੋ ਚਾਰ।
ਉਹਦੇ ਨਾਲ ਦੀ ਨਾਲ
ਭਾਈ ਇੱਕ ਮਿੰਟ ਖੜੀ, ਇੱਕ ਮਿੰਟ, ਇੱਕ ਫੋਟੋ ਕਰ।
ਧੀਰਜ ਵਧਵਾ ਜੀ, ਜੋ ਕਿ ਪਹਿਲਾਂ ਸਾਡੇ ਯੁਵਾ ਮੋਰਚਾ ਦਾ ਪ੍ਰਧਾਨ ਨਕੋਦਰ ਮੰਡਲ ਦੇ ਸੀ, ਇਹਨਾਂ ਨੂੰ ਪ੍ਰਮੋਟ ਕਰਦੇ ਜ਼ਿਲ੍ਹੇ ਦੇ ਵਿੱਚ ਹੀ ਇਹਨਾਂ ਨੂੰ ਯੁਵਾ ਮੋਰਚਾ ਦਾ ਵਾਈਸ ਪ੍ਰਧਾਨ ਨਿਯੁਕਤ ਕਰਨ ਜਾ ਰਹੇ। ਚਲੋ ਕੋਈ ਨਹੀਂ, ਕੋਈ ਗੱਲ ਆ,
ਅਜੇ ਹੈਗਾ ਹੀ ਆ। ਉਹ ਗਿਆ ਹੋਇਆ ਬਹੁਤ।
ਜ਼ਿਲ੍ਹੇ ਦਾ ਅਹੁਦਾ ਪ੍ਰਧਾਨ ਹੈਗਾ ਹੀ ਹੈ, ਗੱਲ ਆ ਮੰਡਲ ਦੇ।
ਨਾਲ ਹੀ ਆ
ਪਾ ਲਓ, ਪਾ ਲਓ।
ਹੁਣ ਮੈਂ ਬੇਨਤੀ ਕਰਦਾ ਸ਼੍ਰੀ ਹਰਸ਼ ਥਾਪਰ ਜੀ, ਜੋ ਕਿ ਪਾਰਟੀ ਦੇ ਵਿੱਚ ਬੜੀ ਇਹਨਾਂ ਨੇ ਜ਼ਿੰਮੇਵਾਰੀ ਨਾਲ ਕੰਮ ਕੀਤਾ, ਇਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਦੇਖਦੇ ਹੋਏ ਇਹਨਾਂ ਨੂੰ ਨਕੋਦਰ ਮੰਡਲ ਐਸਸੀ ਮੋਰਚੇ ਦਾ ਜਿਹੜਾ ਪ੍ਰਧਾਨ ਨਿਯੁਕਤ ਕਰਨ ਜਾ ਰਹੇ ਹਾਂ।
ਲਓ ਜੀ, ਇੱਥੇ ਆਉਣਾ।
ਇਹਨਾਂ ਨੂੰ ਅੱਜ ਭਾਰਤੀ ਜਨਤਾ ਪਾਰਟੀ ਨਕੋਦਰ ਦਾ ਯੁਵਾ ਮੋਰਚੇ ਦਾ ਪ੍ਰਧਾਨ ਨਿਯੁਕਤ ਕਰਨਾ।
ਭਾਜੀ ਕਿੱਥੇ ਆ? ਮਿੱਤੀ ਭਾਈ ਕੋਲ ਬਹੁਤ ਹਾਰ ਆ।
ਆਓ ਸੋਨੂ ਸਾਹਿਬ।
ਲੱਕੀ ਕਿੱਥੇ ਆ? ਲੱਕੀ ਆ ਯਾਰ ਇੱਧਰ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਨਕੋਦਰ ਮੰਡਲ ਜਿਹੜਾ ਇਸ ਵੇਲੇ ਸਾਡਾ ਸਾਰੇ ਮੰਡਲਾਂ ਚੋਂ ਐਕਟਿਵ ਮੰਡਲ ਗਿਣਿਆ ਜਾਂਦਾ ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ, ਉਸ ਪ੍ਰਧਾਨ ਮੰਤਰੀ ਜੀ ਜਿਨ੍ਹਾਂ ਨੂੰ ਪੂਰੀ ਦੁਨੀਆ ਉਹਨਾਂ ਦਾ ਲੋਹਾ ਮੰਨ ਰਹੀ ਹੈ, ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਦਿਨ ਬਰ ਦਿਨ ਅਸੀਂ ਆਪਣੇ ਸ਼ਹਿਰਾਂ ਤੋਂ ਲੈ ਕੇ ਕਸਬਿਆਂ ਤੱਕ, ਪਿੰਡਾਂ 'ਚ, ਗਲੀਆਂ ਤੱਕ ਭਾਰਤੀ ਜਨਤਾ ਪਾਰਟੀ ਆਪਣਾ ਵਿਸਤਾਰ ਕਰ ਰਹੀ ਹੈ। ਔਰ ਇਵੇਂ ਹੀ ਅੱਜ ਨਕੋਦਰ ਦੇ ਵਿੱਚ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ, ਜਿਵੇਂ ਕਿ ਅਸੀਂ ਅੱਜ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਔਰ ਉਹਨਾਂ ਨੂੰ ਜਿਹੜੀਆਂ ਸਾਡੀ ਪਹਿਲੇ ਵੀ ਨਿਯੁਕਤੀ ਸਾਡੀ ਪਹਿਲਾਂ ਆਲਰੇਡੀ ਵੀ ਸੀਗੀ, ਉਹਨਾਂ ਨੂੰ ਅਸੀਂ ਪ੍ਰਮੋਟ ਕਰਕੇ ਆਪਣੇ ਜ਼ਿਲ੍ਹੇ ਦੀ ਟੀਮ 'ਚ ਵੀ ਲੈ ਕੇ ਗਏ। ਸੋ ਉਹਨਾਂ ਦੇ ਵਿੱਚੋਂ ਜਿੱਦਾਂ ਨਕੋਦਰ ਦੇ ਵਿੱਚ ਜਿਹੜਾ ਸਾਡਾ ਯੂਥ ਦਾ ਪ੍ਰੈਜ਼ੀਡੈਂਟ ਸੀਗਾ, ਉਹ ਅਸੀਂ ਨਵੇਂ ਨਿਯੁਕਤ ਕਰਕੇ ਨਿਤਿਸ਼ ਬਾਂਸਲ ਜੀ ਨੂੰ ਲੈ ਕੇ ਆਂਦਾ। ਅੱਜ ਇਹਨਾਂ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ ਨਕੋਦਰ ਯੁਵਾ ਮੋਰਚਾ ਦੀ। ਔਰ ਇਸੇ ਤਰ੍ਹਾਂ ਹੀ ਅਸੀਂ ਹਰਸ਼ ਥਾਪਰ ਜੀ ਨੂੰ ਅਸੀਂ ਨਕੋਦਰ ਦੇ ਐਸਸੀ ਮੋਰਚੇ ਦੇ ਪ੍ਰਧਾਨਗੀ ਦੇ ਨਾਲ ਨਿਯੁਕਤੀ ਕੀਤੀ ਹੈ ਜੀ। ਔਰ ਉਹਨਾਂ ਦੇ ਨਾਲ ਨਾਲ ਅਸੀਂ ਆਪਣਾ ਕਾਕੂ ਸਹੋਤਾ ਜੀ, ਰਜਿੰਦਰ ਸਹੋਤਾ ਜੀ ਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਐਸਸੀ ਮੋਰਚੇ ਦਾ ਵਾਈਸ ਪ੍ਰੈਜ਼ੀਡੈਂਟ ਅਸੀਂ ਨਾਲ ਉਹਨਾਂ ਨੂੰ
27 ਦੇ ਇਲੈਕਸ਼ਨ ਹੋਣ ਵਾਲੇ ਆ, ਕੀ ਨੀਤੀਆਂ ਹੋਣਗੀਆਂ BJP ਦੀਆਂ?
ਔਰ ਇੱਕ ਹੋਰ ਨਿਯੁਕਤੀ ਅਸੀਂ ਕੀਤੀ ਹੈ ਜੀ, ਜਿਹੜੇ ਪਹਿਲਾਂ ਸਾਡੇ ਕੋਲ ਯੁਵਾ ਮੋਰਚਾ ਦੇ ਵਿੱਚ ਧੀਰਜ ਵਧਵਾ ਜੀ ਸੀ ਪ੍ਰਧਾਨ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਆਪਣਾ ਵਾਈਸ ਪ੍ਰੈਜ਼ੀਡੈਂਟ ਅਸੀਂ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਗਏ ਹਾਂ ਯੁਵਾ ਮੋਰਚਾ ਦੇ ਵਿੱਚ।
ਸਵਾਲ ਸੀ ਜੀ, 27 ਦੇ ਇਲੈਕਸ਼ਨ ਆਉਣ ਵਾਲੇ ਆ, ਕੀ ਤਿਆਰੀਆਂ ਹੋਣਗੀਆਂ?
ਆਹੀ ਤਿਆਰੀਆਂ ਜੀ, ਤੁਸੀਂ ਦੇਖੋ ਅਸੀਂ ਸਾਡੇ ਨਾਲ ਯੂਥ ਜੁੜ ਰਿਹਾ, ਯੂਥ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੀ ਟੀਮ ਅੱਜ ਕਾਫੀ ਬੰਦੇ ਨਿਤਿਸ਼ ਬਾਂਸਲ ਜੀ ਆਪਣੇ ਨਾਲ ਲੈ ਕੇ ਆਏ ਜਿਨ੍ਹਾਂ ਨੇ ਜੁਆਇਨ ਕਰਾਇਆ। ਯੂਥ ਦੇ ਵਿੱਚ ਇੱਕ ਨਾ ਨਵੀਂ ਐਨਰਜੀ ਭਰੀ ਹੋਈ ਹੈ ਕਿ ਮੋਦੀ ਜੀ ਨੂੰ, ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹੋਏ ਯੂਥ ਇਸ ਤਰ੍ਹਾਂ ਅਗਰੈਸਿਵ ਹੋ ਕੇ ਕੰਮ ਕਰਨਾ ਚਾਹੁੰਦਾ ਕਿ ਉਹਨੂੰ ਪਤਾ ਲੱਗ ਰਿਹਾ ਕਿ ਜਿਹੜੀ ਆਉਣ ਵਾਲੀ ਜਿਹੜੀ ਸਾਡੀ 2027 ਦੇ ਵਿੱਚ ਅਸੀਂ ਮੋਦੀ ਜੀ ਦੀ ਸਰਕਾਰ ਬਣਾਉਣੀ ਹੈ ਤੇ ਇਹ ਇੱਕ ਇਮਾਨਦਾਰ ਸਰਕਾਰ ਦੀ ਭੂਮਿਕਾ ਪਹਿਲਾਂ ਹੀ ਬਣ ਚੁੱਕੀ ਹੈ। ਕੇਰਲਾ ਦੇ ਵਿੱਚ ਵੀ ਤੁਸੀਂ ਦੇਖ ਲਓ, ਜਿੱਥੇ ਲੋਕ ਕਹਿ ਰਹੇ ਸੀਗੇ ਜੀ ਕਦੇ BJP ਦਾ ਝੰਡਾ ਮਤਲਬ ਹੀ ਨਹੀਂ ਨੇੜੇ ਤੇੜੇ ਵੀ ਆਜੂ, ਕੇਰਲਾ ਦੇ ਵਿੱਚ ਵੀ ਅਸੀਂ ਆਪਣਾ ਪਰਚਮ ਲਹਿਰਾਤਾ, ਤ੍ਰਿਵੰਤਪੁਰਮ 'ਚ ਵੀ ਆਪਣਾ ਪਰਚਮ ਲਹਿਰਾ ਗਿਆ। ਸੋ ਛੋਟੀਆਂ ਇਹ ਜਿਹੜੀਆਂ ਕੌਂਸਲ ਦੀਆਂ ਦੇ ਵਿੱਚ ਵੀ ਸਾਡੀ
ਹਾਂਜੀ ਹਾਂਜੀ
ਕੌਂਸਲ ਦੇ ਵਿੱਚ ਵੀ ਸਾਡੀ ਸਰਕਾਰਾਂ 'ਚ ਬਣਦੀਆਂ ਪਈਆਂ ਤੇ ਉਹਨਾਂ ਨਾਲ ਨਾਲ ਸਾਨੂੰ ਇਹ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹੁਣ ਜ਼ਿਲ੍ਹਾ ਪਰਿਸ਼ਦ ਵੀ ਚੱਲਦੀ ਪਈ ਆ, ਬਲਾਕ ਸੰਮਤੀ ਵੀ ਇਲੈਕਸ਼ਨ ਚੱਲਦੀ ਪਈ ਆ, ਸਾਨੂੰ ਉਹਦੇ ਵਿੱਚ ਵੀ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਇਹ ਮੌਕਾ ਮਿਲਿਆ ਕਿ ਸਾਨੂੰ ਕਿਸੇ ਨੂੰ ਬਹੁਤਾ ਕਨਵਿੰਸ ਕਰਨ ਦੀ ਜ਼ਰੂਰਤ ਨਹੀਂ ਪਈ।
ਸਾਨੂੰ ਸਿਰਫ ਮੋਦੀ ਜੀ ਦਾ ਜਿਹੜਾ ਉਹਨਾਂ ਦੀ ਦਿੱਤੀਆਂ ਹੋਈਆਂ ਨੀਤੀਆਂ ਘਰ ਘਰ ਤੱਕ, ਜਨ ਜਨ ਤੱਕ ਪਹੁੰਚਾਉਣ ਦਾ ਸਾਨੂੰ ਸੰਦੇਸ਼ ਮਿਲਿਆ ਔਰ ਅਸੀਂ ਪਹੁੰਚਾਈਆਂ ਔਰ ਪਬਲਿਕ ਨੇ ਸਾਨੂੰ ਹੱਥੀਂ ਛਾਵਾਂ ਕੀਤੀਆਂ।
ਜ਼ਿਲ੍ਹਾ ਸੰਮਤੀ ਦੀਆਂ ਇਲੈਕਸ਼ਨ ਹੋਏ ਆ, ਬਲਾਕ ਸੰਮਤੀ ਦੇ ਹੋਏ ਆ, ਇਸ ਤੋਂ ਬਾਅਦ ਹੁਣ ਐਮਸੀ ਦੇ ਇਲੈਕਸ਼ਨ ਹੋਣ ਵਾਲੇ ਆ, ਉਸ ਦੇ ਵਿੱਚ ਤੁਹਾਡੀਆਂ ਕਿੰਨੀਆਂ ਵਾਰਡਾਂ ਸਾਰੀਆਂ ਹੋਣਗੀਆਂ?
ਸਾਡਾ ਨਕੋਦਰ ਦਾ ਜਿਹੜਾ ਮੰਡਲ ਹੈ, ਜਿਹਦੀ ਪ੍ਰਧਾਨਗੀ ਅਜੇ ਬਜਾਜ ਜੀ ਕਰ ਰਹੇ ਆ, ਤਨਦੇਹੀ ਦੇ ਨਾਲ, ਪੂਰੇ ਸਾਫ਼ ਨੀਅਤ ਦੇ ਨਾਲ, ਪੂਰੀ ਐਨਰਜੀ ਦੇ ਨਾਲ ਉਹਦੇ ਤੇ ਮਿਹਨਤ ਚੱਲ ਰਹੀ ਹੈ। ਤੁਹਾਨੂੰ ਬਹੁਤ ਜਲਦੀ ਹੀ ਅਸੀਂ ਪੂਰੀਆਂ ਪੂਰੀਆਂ ਵਾਰਡਾਂ ਦੇ ਵਿੱਚ ਜਿਹੜੀ ਅਸੀਂ ਮੁੰਡੇ ਨਿਯੁਕਤ ਕਰਨੇ ਆ, ਜਿਹੜੀਆਂ ਟੀਮਾਂ ਨਿਯੁਕਤ ਕਰਨੀਆਂ, ਜਿਨ੍ਹਾਂ ਨੇ ਉੱਤੇ ਇਲੈਕਸ਼ਨ ਤੇ ਲੜਨਾ, ਉਹ ਤੁਹਾਨੂੰ ਬਹੁਤ ਜਲਦੀ ਹੀ ਅਸੀਂ ਉਹਨਾਂ ਦੇ ਨਾਮ ਵੀ ਅਸੀਂ ਤੁਹਾਨੂੰ ਉਜਾਗਰ ਕਰਾਂਗੇ।
ਸ਼ੁਕਰੀਆ ਜੀ। ਸਰ, ਪ੍ਰਧਾਨ ਹੋ ਤੁਸੀਂ, ਕੀ ਤਿਆਰੀਆਂ ਜੀ? ਅੱਜ ਇੱਕ ਨਵੇਂ ਅਹੁਦੇਦਾਰੀਆਂ ਦਿੱਤੀਆਂ ਗਈਆਂ, ਕੀ ਸੋਚ ਕੇ ਨਵੀਂ ਅਹੁਦੇਦਾਰੀਆਂ ਦਿੱਤੀਆਂ ਗਈਆਂ ਜੀ?
ਭਾਰਤੀ ਜਨਤਾ ਪਾਰਟੀ ਦਾ ਦਿਨੋਂ ਦਿਨ ਗ੍ਰਾਫ ਵੱਧ ਰਿਹਾ, ਨਵੇਂ ਲੋਕ ਜੁੜ ਰਹੇ ਆ। ਸਿਰਫ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦੀ ਸਾਫ਼ ਨੀਤੀ, ਇਮਾਨਦਾਰ, ਸਪਸ਼ਟ ਤੇ ਵਰਲਡ ਦੇ ਵਿੱਚ ਪੂਰੇ ਇਮਾਨਦਾਰ ਗਲੋਬਲ ਲੀਡਰ ਦੇ ਰੂਪ ਦੇ ਵਿੱਚ ਲੋਕੀ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਆ। ਸਿਰਫ ਇੱਕ ਦਿਲੋਂ ਨਹੀਂ, ਦਿਲੋਂ ਵੀ ਜੁੜ ਰਹੇ ਆ, ਇਮਾਨਦਾਰ ਸ਼ਖਸੀਅਤਾਂ ਜੁੜ ਰਹੀਆਂ ਆ। ਕੋਈ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਲਾਲਚ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲ ਉਹਨਾਂ ਦਾ ਝੁਕਾਅ ਆ। ਤੁਸੀਂ ਦੇਖਿਓ, ਆਉਣ ਵਾਲੇ 2027 ਦੇ ਇਲੈਕਸ਼ਨ ਦੇ ਭਾਰਤੀ ਜਨਤਾ ਪਾਰਟੀ ਇਤਿਹਾਸ ਰਚੇਗੀ ਬਿਨਾਂ ਕਿਸੇ ਗਠਬੰਧਨ ਤੋਂ, ਜੋ ਸਾਡੇ ਪਾਰਟੀ ਸੀਨੀਅਰ ਲੀਡਰ ਕਹਿ ਰਹੀ ਆ। ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਆਪਣੀ ਪਰਚਮ ਲਹਿਰਾਏਗੀ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ। ਇੱਕ ਸਾਫ਼ ਸੁਥਰੀ ਛਵੀ, ਜਿਹਨੂੰ ਜਿਸ ਤਰ੍ਹਾਂ ਆਪਾਂ ਹਰਿਆਣਾ ਦੇ ਵਿੱਚ ਦੇਖ ਲਈਏ, ਦਿੱਲੀ ਦੇ ਵਿੱਚ ਦੇਖ ਲਈਏ, ਗੁਜਰਾਤ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਦਾ ਇੱਕ ਸਤੰਭ ਆ ਮਜ਼ਬੂਤ, ਜਿਹਨੂੰ ਕੋਈ ਅੱਜ ਤੱਕ ਹਿਲਾ ਹੀ ਨਹੀਂ ਸਕਿਆ। ਮੱਧ ਪ੍ਰਦੇਸ਼ 'ਚ ਰਿਪੀਟ ਹੋ ਰਹੇ ਆ, ਰਾਜਸਥਾਨ 'ਚ ਰਿਪੀਟ ਹੋ ਰਹੇ ਆ। ਕਈ ਐਸੀਆਂ ਸਟੇਟਾਂ ਜਿੱਥੇ ਭਾਰਤੀ ਜਨਤਾ ਪਾਰਟੀ ਬਹੁਤ ਹੀ ਮਜ਼ਬੂਤ ਆ, ਕੋਈ ਦੂਸਰੀ ਪਾਰਟੀ ਨੇੜੇ ਤੇੜੇ ਨਹੀਂ। ਸਿਰਫ ਇੱਕ ਪੰਜਾਬ ਇਹੋ ਜਿਹੀ ਸਟੇਟ ਆ ਜਿੱਥੇ BJP ਨੇ ਆਪਣੇ ਇਕੱਲੇ ਅੱਜ ਤੱਕ ਨਹੀਂ ਉਹਨੇ ਆਪਣੀ ਸਰਕਾਰ ਬਣਾਈ ਅਲੱਗ ਰਹਿ ਕੇ। ਹੁਣ ਉਹ ਵੀ ਤੁਸੀਂ ਦੇਖ ਲਈਓ, 2027 ਦੇ ਵਿੱਚ ਜੋ ਲੋਕਾਂ ਤੋਂ ਰਿਸਪੌਂਸ ਮਿਲ ਰਿਹਾ ਆ, BJP ਇਹ ਪਰਚਮ ਲਹਿਰਾਏਗੀ ਬਿਨਾਂ ਕਿਸੇ ਭੇਦਭਾਵ ਤੋਂ।
BJP ਆਪਣੇ ਦਮ ਤੇ ਇਲੈਕਸ਼ਨ ਲੜੇਗੀ ਜਾਂ ਕਿਸੇ ਨਾਲ ਸਾਂਝ ਪਾਏਗੀ?
ਦੇਖੋ ਜੀ, ਪਾਰਟੀ ਹਾਈ ਕਮਾਂਡ ਦੀ ਸਾਰੀ ਸੋਚ ਆ, ਆਪਣੇ ਦਮ ਤੇ ਹੀ ਸਾਰੀ ਜੋ ਹੋ ਰਹੀ। 117 ਸੀਟਾਂ ਦੇ ਉੱਤੇ ਅਸੀਂ ਆਪਣੀ ਤਿਆਰੀ ਕਰ ਰਹੇ ਹਾਂ ਪਾਰਟੀ ਦੇ ਨਿਰਦੇਸ਼ਾਂ ਦੇ ਅਨੁਸਾਰ।
ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਹੁਣ ਇਸ ਤੋਂ ਬਾਅਦ ਐਮਸੀ ਦੀਆਂ ਆਉਣ ਵਾਲਾ ਅੰਦਾਜ਼ਾ, ਐਮਸੀ ਦੀਆਂ ਚੋਣਾਂ ਹੋਣਗੀਆਂ, ਕਿੰਨੀਆਂ ਵਾਰਡਾਂ, ਸਾਰੀਆਂ ਵਾਰਡਾਂ ਦੇ ਵਿੱਚ BJP ਖੜੇ ਕਰੇਗੀ ਆਪਣੀ?
ਕੋਸ਼ਿਸ਼ ਪੂਰੀ ਹੈ ਜੀ ਸਾਰੀਆਂ ਵਾਰਡਾਂ ਹੀ ਖੜੇ ਕਰਨ ਦੀ। BJP ਆਪਣੇ ਪੂਰੇ ਦਮ ਤੇ ਲੜੇਗੀ, ਕਿਸੇ ਵੀ ਮਤਲਬ ਕਿ ਡਰ ਤੋਂ, ਕਿਸੇ ਵੀ ਭੇਦਭਾਵ ਤੋਂ। BJP ਪੂਰੀ ਆਪਣੀ ਇਕਜੁੱਟਤਾ ਦੇ ਨਾਲ, ਸਾਰੀ ਹਿੰਮਤ ਦੇ ਨਾਲ ਆਪਣੀ ਲੜੇਗੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਇੱਕ ਅਹੁਦਾ ਦਿੱਤਾ ਗਿਆ ਤੁਹਾਨੂੰ ਅੱਜ BJP ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੈ ਹਿੰਦ ਜੀ। ਪਹਿਲੋਂ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਆ, ਮਾਣ ਵਾਲੀ ਗੱਲ ਆ। ਕੁਝ ਸਮਾਂ ਪਹਿਲਾਂ ਮੈਂ BJP ਜੁਆਇਨ ਕੀਤੀ ਸੀਗੀ ਔਰ ਪ੍ਰਧਾਨ ਜੀ ਨੇ ਚਲੋ ਇਸ ਕਾਬਲ ਸਮਝਿਆ ਸਾਨੂੰ ਔਰ ਜਿਹੜੀ ਅੱਜ ਜ਼ਿੰਮੇਵਾਰੀ ਤਹਿ ਦਿਲੋਂ ਐਸਸੀ ਜ਼ਿਲ੍ਹਾ ਵਾਈਸ ਪ੍ਰਧਾਨ ਦੀ ਦਿੱਤੀ ਆ, ਉਹਨੂੰ ਤਨਦੇਹੀ ਨਾਲ ਨਿਭਾਵਾਂਗੇ। ਔਰ ਮੈਂ ਸਮੁੱਚੀ ਪ੍ਰਧਾਨ ਜੀ ਦਾ, ਮੰਡਲ ਪ੍ਰਧਾਨ ਜੀ ਦਾ ਔਰ ਸਮੁੱਚੀ BJP ਦੇ ਅਹੁਦੇਦਾਰਾਂ ਦਾ ਔਰ ਸਮੁੱਚੀ BJP ਨਕੋਦਰ ਟੀਮ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਕੀ ਨਾਮ ਸਰ ਤੁਹਾਡਾ?
ਮੇਰਾ ਰਜਿੰਦਰ ਸਹੋਤਾ ਕਾਕੂ ਪ੍ਰਧਾਨ ਜੀ।
ਇੱਕ ਨਵਾਂ ਅਹੁਦਾ ਦਿੱਤਾ ਤੁਹਾਨੂੰ, ਕਿਹੜਾ ਅਹੁਦਾ ਦਿੱਤਾ ਗਿਆ ਜੀ?
ਮੈਂ ਆਪਣਾ ਯੁਵਾ ਮੋਰਚੇ ਦਾ ਪ੍ਰਧਾਨ।
ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ
ਬਸ ਮੈਂ ਪਾਰਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਜ਼ਿੰਮੇਵਾਰੀ ਪੂਰੀ ਕਰਾਂਗੇ, ਡਟ ਕੇ ਕਰਾਂਗੇ ਸਾਰੇ ਕੰਮ, ਠੀਕ ਹੈ ਨਾ?
ਆਪਣੀ ਜ਼ਿੰਮੇਵਾਰੀ ਜਿਹੜੀ ਹੈ। ਸ਼ੁਕਰੀਆ।
ਜੈ ਸ਼੍ਰੀ ਰਾਮ।
ਮੇਰਾ ਨਾਮ ਹਰਸ਼ ਥਾਪਰ ਹੈ ਜੀ।
ਜੀ।
ਤੇ ਮੈਂ ਆਪਣੇ ਨਕੋਦਰ ਮੰਡਲ ਨੇ ਮੈਨੂੰ ਜਿਹੜਾ ਅਹੁਦਾ ਦਿੱਤਾ, ਐਸਸੀ ਮੋਰਚੇ ਦਾ ਪ੍ਰਧਾਨ ਬਣਾਇਆ, ਮੈਂ ਆਪਣੇ ਬਜਾਜ ਸਾਹਿਬ ਦਾ, ਧੀਰ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਗਾਂਹ ਵੀ ਮੈਂ ਆਪਣੀ ਕਾਰਗੁਜ਼ਾਰੀ ਵਧੀਆ ਹੀ ਰੱਖਾਂਗਾ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਪਹਿਲਾਂ ਯੁਵਾ ਮੋਰਚਾ ਦੇ ਪ੍ਰਧਾਨ ਦੇ ਉੱਤੇ ਸੀਗਾ। ਹੁਣ ਉਹਨਾਂ ਨੇ ਮੈਨੂੰ ਪ੍ਰਮੋਟ ਕਰਕੇ ਜ਼ਿਲ੍ਹੇ ਦੇ ਵਿੱਚ ਯੁਵਾ ਮੋਰਚਾ ਦੇ ਵਾਈਸ ਪ੍ਰਧਾਨ ਤੇ ਲਾਇਆ। ਮੈਂ ਪਹਿਲਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਪ੍ਰਮੋਸ਼ਨ ਦਿੱਤੀ ਹੈ ਤੇ ਮੈਂ ਇੱਦਾਂ ਹੀ ਜਿੱਦਾਂ ਪਹਿਲਾਂ ਕੰਮ ਕਰਦਾ ਸੀ, ਜਿੰਨੀ ਜਿਹੜੀ ਜਿੱਦੀ ਤਨਦੇਹੀ ਨਾਲ ਕੰਮ ਕਰਦਾ ਸੀ, ਉਸੇ ਤਨਦੇਹੀ ਨਾਲ ਹੁਣ ਵੀ ਕੰਮ ਕਰੂੰਗਾ। ਜੈ ਸ਼੍ਰੀ ਰਾਮ, ਧੰਨਵਾਦ ਜੀ।
ਉਹ ਜਿਸ ਤਰ੍ਹਾਂ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਸੀਗੇ ਸਾਰੀਆਂ, ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ।